ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਬਾਂਹ ਜੜਨ ਵੇਲੇ ਕਿਸ ਗੱਲ ਦਾ ਧਿਆਨ ਰੱਖਣਾ ਹੈ। ਇਹ ਆਪਾਂ ਇੱਥੋਂ ਬਾਂਹ ਜੜਨ ਲੱਗੇ ਹਾਂ, ਇਸ ਜਗ੍ਹਾ ਤੋਂ ਇੱਥੋਂ ਬਾਂਹ ਆਪਾਂ ਜੜਨ ਲੱਗੇ ਹਾਂ ਅਤੇ ਇਹ ਆਪਣਾ ਇੱਥੋਂ ਤੀਰਾ ਆ ਗਿਆ, ਤੀਰੇ ਵਾਲੀ ਸਿਲਾਈ ਆ ਆਪਣੀ। ਇਹ ਆਪਾਂ ਇੱਥੋਂ ਬਾਜੂ ਦਾ ਸੈਂਟਰ ਕਰਕੇ ਕੱਟ ਲਾਇਆ ਹੋਇਆ ਇੱਥੇ। ਜਿਹੜਾ ਇਹ ਕੱਟ ਹੈ, ਇਹ ਇਹਨੂੰ ਆਪਾਂ ਇੱਥੋਂ ਤੀਰੇ ਵਾਲੇ ਨਾਲੋਂ ਥੋੜ੍ਹਾ ਬੈਕ ਸਾਈਡ ਨੂੰ ਰੱਖਾਂਗੇ, ਪਿੱਛੇ ਨੂੰ ਕਰਕੇ ਇਸ ਤਰ੍ਹਾਂ। ਇਸ ਸਿਲਾਈ ਤੋਂ ਆਪਾਂ ਇਸ ਕੱਟ ਨੂੰ ਥੋੜ੍ਹਾ ਪਿੱਛੇ ਕਰਕੇ ਰੱਖਾਂਗੇ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ। ਇਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਇਹ ਤੀਰੇ ਵਾਲੀ ਸਿਲਾਈ ਹੈ, ਇਹ ਆਪਾਂ ਅੱਗੇ ਨੂੰ ਕਰਕੇ ਰੱਖਾਂਗੇ ਇਸ ਤਰ੍ਹਾਂ। ਅਤੇ ਇੱਥੋਂ ਆਪਾਂ ਜਿਹੜੀ ਇਹ ਸਿਲਾਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਲਾਵਾਂਗੇ। ਇਹਦੇ ਨਾਲ ਵੀ ਹੈ ਜਿਹੜੀ ਖਿੱਚ ਵੀ ਨਹੀਂ ਪੈਂਦੀ ਗਲੇ ਦੀ। ਇਹ ਆਪਾਂ ਸਿਲਾਈ ਲਾਉਂਦੇ ਆ ਇਹਦੇ। ਇੱਥੋਂ ਇੱਥੋਂ ਆਪਾਂ ਇਸ ਤਰ੍ਹਾਂ ਇਹ ਆਪਾਂ ਪੂਰੀ ਸਿਲਾਈ ਲਾ ਲਈ ਹੈ। ਦੇਖੋ, ਇਹ ਬਾਂਹ ਵਾਲਾ ਕੱਟ ਆਪਾਂ ਥੋੜ੍ਹਾ ਪਿੱਛੇ ਕਰਕੇ ਰੱਖਣਾ ਹੁੰਦਾ ਅਤੇ ਜਿਹੜੀ ਇਹ ਹੈ ਚੀਜ਼, ਇਹ ਸਿਲਾਈ ਆ, ਆਪਾਂ ਇਸ ਤਰ੍ਹਾਂ ਅੱਧਾ ਕੁ ਇੰਚ ਅੱਗੇ ਨੂੰ ਕਰਕੇ ਰੱਖਣੀ ਹੁੰਦੀ ਹੈ। ਹਾਂ ਦੇਖੋ, ਇਸ ਤਰ੍ਹਾਂ ਇਹ ਆਪਣਾ ਕੱਟ ਪਿੱਛੇ ਨੂੰ ਆ ਗਿਆ ਅਤੇ ਉਹ ਸਿਲਾਈ ਥੋੜ੍ਹੀ ਅੱਗੇ ਆ ਗਈ ਇਸ ਤਰ੍ਹਾਂ। ਵੀ ਇਹਦੇ ਨਾਲ ਆਪਣਾ ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ, ਗਲਾ ਅੱਗੇ ਨੂੰ ਰਹਿੰਦਾ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।